ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਟਰਾਲੀ ਹੋ ਗਈ ਬਾਈ ਖਾਲੀ ਆਪਣੀ ਮਿੱਲ ਮਾ। ਰਾਤ ਪੰਡਤ ਗਿਆ ਵਾ ਲਾਣੇ ਵਾਲਾ, ਉਹਨੇ ਖਾਲੀ ਕਰਾ ਦੀ ਤੀ। ਇੱਕ ਗੁਰਚਰਨਾਂ ਦਾ ਸੇਬੀ ਆ ਭਾਈ, ਦੋਵਾਂ ਨੇ ਖਾਲੀ ਕਰਾ ਦੀ ਤੀ ਵੀ ਤੂੰ ਨਾ ਆਈਂ। ਤੜਕੇ ਹੋਈ ਆ ਬਾਈ ਖਾਲੀ। ਵੇਟ ਉਤਰਿਆ ਉਮਾ ਦੋ ਸੌ ਸੱਠ ਕੁਇੰਟਲ, ਸੱਠ ਹੈ ਪਤਾ ਨਹੀਂ ਬਾਹਠ ਹੈ। ਗੱਡੀ ਧੋਵਾਂ ਬਾਈ, ਧੁੰਦ ਧੰਦ ਪਈ ਵੀ ਹੈ ਗੱਡੀ ਪਰ ਖਾਸੀ। ਗੱਡੀ ਧੋ ਕੇ ਆਪਾਂ ਚਲਾਂ ਮਿੱਲ ਨੂੰ। ਧੋ ਦੇ ਬਈ ਮਾਮੇ ਐਨ ਚੰਗੀ ਤਰ੍ਹਾਂ। ਆ ਗਏ ਬਾਈ ਵੀਰਪਾ, ਟਰਾਲੀ ਲਾ ਕੇ ਆਏ ਆ ਖੇਤ ਮਾ। ਇਹ ਬਣਾਇਆ ਤਾ ਬਾਈ ਆਪਾਂ ਨੇ ਉਦਣ ਪਾਣੀ ਵਾਲਾ ਪੱਖਾ, ਜੋ ਬੈਰਿੰਗ ਲਾਇਆ ਤਾ ਇਸਕੇ ਸਪੋਰਟ ਵਾਸਤੇ, ਪੈਰ ਲਾ ਕੇ ਬੈਰਿੰਗ ਬਣਾਇਆ ਤਾ, ਸ਼ਾਫਟ ਲੰਬੀ ਕਰ ਲਈ ਤੀ। ਪਹਿਲਾਂ ਤਾਂ ਮਤਲਬ ਸਿੱਧਾ ਜੁੜਿਆ ਵਾ ਤਾ ਇੱਧਰ ਇੰਜਣ ਦਾ ਇਸਕੇ, ਸਿੱਧੀ ਸ਼ਾਫਟ ਪਈ ਵੀ ਤੀ, ਪਟੇ ਜੇ ਪਾ ਕੇ ਪਾਵਾਂ। ਆਪਾਂ ਨੇ ਇਸ ਮਾ ਜੀਰੀ ਵਾਲੀ ਮਸ਼ੀਨ ਵਾਲਾ ਇੰਜਣ ਲਾ ਲਿਆ ਤਾ। ਨੇ ਪੈਪ ਬਣਾ ਲਏ ਤੇ ਚਾਰ, ਚੱਕਣੇ ਨੂੰ ਜਿੱਥੇ ਮਰਜ਼ੀ ਲੈ ਜਾਓ ਇਹਨੂੰ ਖੇਤ ਕੇ ਗੱਭੇ। ਰੋਡ ਵੀ ਸਕਾਂ ਇਹਨੂੰ, ਦੋ ਟਾਇਰ ਲਾਏ ਵੇ ਆ। ਜੋ ਆਪਣਾ ਰੇਸ ਹੋ ਗਈ, ਜਿੰਨੀ ਮਰਜ਼ੀ ਰੇਸ ਮਾ ਚਲਾਓ ਇਹਨੂੰ। ਡੀਜ਼ਲ ਇੰਜਣ ਹੈ ਬਾਈ ਉਹ, ਮੈਨੂੰ ਐਂ ਤਾਂ ਵੀ ਪੈਟਰੋਲ ਇੰਜਣ ਹੈ, ਬਾਈ ਦੱਸ ਰਿਹਾ ਤਾ ਵੀ ਡੀਜ਼ਲ ਇੰਜਣ ਹੈ। ਉੱਪਰ ਲੱਗ ਗਿਆ ਪੈਪ ਇਸਕੇ, ਢਾਈ ਢਾਈ ਕਾ ਪੈਪ ਲੱਗਿਆ ਵਾ। ਵਧੀਆ ਜੁਗਾੜ ਬਣ ਗਿਆ ਬਾਈ। ਕਿਉਂ ਹੈ ਬਾਈ, ਚਾਰ ਬੰਦੇ ਚੱਕ ਕੇ ਇਹਨੂੰ ਜਿੱਥੇ ਮਰਜ਼ੀ ਲੈ ਜਾ। ਜਾਣਾ ਏ ਫਿਰ ਕਿਤੇ ਲਾਣਾ ਹੋਣਾ ਪਾਣੀ ਕੱਢਣ, ਰਾਤ ਨੂੰ ਘਰਾਂ ਚੱਕ ਲਿਆਵਾਂ ਆਪਣਾ। ਪਹੁੰਚ ਗਏ ਬਾਈ ਆਪਾਂ ਸਾਧੂਗੜ੍ਹ, ਪੈਟਰੋਲ ਲੱਗੇ ਆ ਪਵਾਉਣ। ਆਹੀ ਚਾਬੀ ਹੈ ਜੀ। ਪੁਰਾਣੀ ਹੋ ਗਈ ਗੱਡੀ, ਆਕਰਾ ਖੁੱਲ੍ਹਾ ਮਾੜਾ ਮੋਟਾ। ਇੱਕ ਹਜ਼ਾਰ ਕਾ ਪਾ ਦਿਓ। ਟਾਈਮ ਵੱਜ ਗਏ ਗਿਆਰਾਂ ਬਾਈ। ਜਾ ਕੇ ਆਪਾਂ ਨੇ ਇੱਕ ਤਾਂ ਬੌਂਡ ਕਰਾਉਣਾ, ਮੈਨੂਅਲ ਬੌਂਡ। ਤਾਂ ਡਾਕੂਮੈਂਟ ਲਿਆਏ ਆਪਣੇ ਪਰਿਵਾਰ ਕੇ, ਬੈਂਕ ਕਾ ਖਾਤਾ ਲਿਆਏ, ਆਧਾਰ card, PAN card, PAN card, ਫੋਟੋਆਂ। ਮੈਨੂਅਲ ਬੌਂਡ ਕਰਾਉਣਾ ਜੀ ਵਾਈਫ ਕਾ ਆਪਣੀ ਕਾ। ਉਹਤੇ ਬਾਅਦ ਆਪਾਂ ਚੱਕੇਂਗੇ ਆਪਣੀ ਟਰਾਲੀ। ਖੜਾ ਦੀ ਬਾਈ ਗੱਡੀ ਆਪਾਂ ਨੇ। ਰਿਸਕੀ ਜੌਬ ਲੌਕ ਹੀ ਕਰੀ ਹੈ ਬਾਈ, ਕਾਫੀ ਟਾਈਮ ਹੋ ਗਿਆ ਆਇਆਂ ਨੂੰ। ਕਰਾਏ ਬਾਈ ਅੰਦਰ ਐਪਲੀਕੇਸ਼ਨ ਦੇ ਆਏ, ਬੌਂਡ ਬੂੰਡ ਵਾਲਾ ਕਾਗਜ਼ ਪੱਤਰ ਜੇ ਬਣਾ ਆਏ। ਦੇਖਾਂ ਬਾਈ ਟਰੈਕਟਰ ਕਿੱਥੇ ਖੜਿਆ ਆਪਣਾ। ਅਫਸਰ ਲੰਘ ਗਏ ਬਾਈ, ਕੰਮ ਆਪਣਾ ਪੂਰਾ ਹੋਇਆ ਨਹੀਂ। ਐਪਲੀਕੇਸ਼ਨ ਲਿਖੀ ਗਈ, ਆਧਾਰ ਕਾਰਡ ਦੇ ਦਿਆ, ਬੈਂਕ ਖਾਤਾ ਦੇ ਦਿਆ।
ਬਾਕੀ ਜਿੱਦਣ ਸਰਜੀਤ ਆਵੇਗਾ ਉਦਣ ਹੋਏਗਾ ਕੰਮ। ਜੋ ਖੜਿਆ ਬਾਈ ਝੋਟ ਆਪਣਾ ਛੱਤੀ ਤੀਹ ਝੋਟਾ। ਮਿੱਲ ਮਾ ਬਾਈ ਪ੍ਰੋਬਲਮ ਬਹੁਤ ਹੈ, ਮੀਂਹ ਪਿਆ ਤੇ ਬਹੁਤ ਪਾਣੀ ਪੂਣੀ ਖੜ ਜਾ, ਟਰਾਲੀ ਧੋਣੇ ਕੀ ਹੋ ਗਈ ਬਾਈ। ਰਿਮਾਂ ਕੇ ਵਿੱਚ ਵੀ ਗਾਰਾ ਚੜ ਗਿਆ, ਕਿਤੇ ਗਾਰੇ ਮੈਂ ਬਾੜੀ ਵੀ ਨਹੀਂ ਹੈ। ਗਿੱਲੇ ਮੈਂ ਟਰਾਲੀ ਲੱਦ ਤੋਂ ਲਏ ਵਿੱਚ ਵੀ ਹੋਰ ਤਰ੍ਹਾਂ ਹੀ ਹੋ ਜਾ ਟਰਾਲੀ ਗੰਦੀ ਗੰਦੀ ਜੀ। ਤੇ ਕਿੰਨਾ ਪਾਣੀ ਖੜਿਆ। ਕੱਢਾਂ ਬਾਈ ਟਰੈਕਟਰ ਬਾਹਰ, ਬਾਈ ਉਹਨੇ ਖੜੇ ਆ ਅੱਗੇ ਸਾਹਮਣੇ। ਚਲਾਂ ਬਾਈ ਪਿੰਡ ਨੂੰ। ਰਸਤੇ ਮਾ ਰੁਕ ਗਏ ਬਾਈ, ਧੁੱਪ ਚੜੀ ਵੀ ਹੈ ਸੋਹਣੀ, ਬੈਠੇ ਆ ਸੇਕ ਰਹੇ ਆ। ਚਾਹ ਬਣਵਾਈ ਹੈ, ਚਾਹ ਛਕਾਂ।
ਸਰੀਰ ਡਾਊਨ ਹੋ ਗਿਆ ਨਹੀਂ ਕਹਿ ਰਿਹਾ।
ਧੂਹੀ ਲੱਗ ਗਈ ਦੁਖਣ ਬਾਈ, ਡੈਂਕਿਆ ਵਾਂ, ਸਰੀਰ ਹੋ ਗਿਆ ਡਾਊਨ। ਚਾਹ ਚੂ ਪੀ ਗਿਆ ਬਾਈ, ਫਿਰ ਚਲਾਂ। ਆ ਗਏ ਬਾਈ ਖੇਤ ਆਪਾਂ ਜਤਿੰਦਰ ਵੀਰ ਵਾਲੇ ਵਾਢੇ ਮਾ, ਮਾਲ ਲੋਡ ਹੋ ਰਿਹਾ। ਬੜੀ ਟਰਾਲੀ ਵੀ ਲਾ ਦੀ ਉਰੀ ਸਿੱਧੀ, ਉਮਾ ਵੀ ਮਾਲ ਲੱਦੇਂਗੇ। ਕੁਛ ਇਮਾ ਪੈ ਗਿਆ, ਉਮਾ ਪਾ ਲੈ ਜਾਏਂਗੇ। और ट्राली बैठ गई भाई अपनी, गोरी दब गई। ये भी उसका करेंगे आटा दलिया, देखो क्या हुआ ऐ ट्रैक्टर पवा किस तरह खिंचेगी। जा ट्राली ਕੱਢ ਇੱਕ ਬੰਦਾ। ਜੋ ਖੜਿਆ ਅੱਠ ਸੌ ਪਚਵੰਜਾ ਆਪਣੇ ਵਾਲਾ, ਉਹ ਆ ਗਿਆ ਹਾਲੈਂਡ ਪੰਤਾਲੀ ਗਿਆਰਾਂ ਹਾਲੈਂਡ। ਦੂਏ ਟਰੈਕਟਰ ਆ ਰਹੇ ਆ ਅੱਠ ਸੌ ਪਚਵੰਜਾ ਦੋਏ। ਇਸਕਾ ਹੀ ਪੈ ਗਿਆ ਪੜਾਕਾ, ਇਹ ਵੀ ਕੱਢ ਲਿਆ। ਜੋ ਕਰਾ ਪੁੱਠੇ ਕੰਮ, ਉਹ ਬਾਬਾ ਨਾ ਮੰਨਦਾ ਨਹੀਂ ਹੈਗਾ। ਅੱਜ ਲੱਡੂ ਵੰਡਣੇ ਨੇ, ਇੰਨੇ ਲੱਡੂ ਵੰਡਣੇ ਕੈਂਸਲ ਕਰ ਦੇ। ਕਿਉਂ ਕਰੇ ਐ? ਅੱਜ ਅਮਨ ਕੇ ਖੇਤ ਮਾ ਵਾਢਾ ਲੱਗਣਾ ਦਾ, ਇੰਨੇ ਬੰਦ ਕਰ ਦਿਆ ਵੀ ਲਾਣਾ ਨਹੀਂ।
लड्डू लड्डू लाना ही पड़ेगा, आधी रात में बड्डा लाएंगे।
ਬਸ ਠੀਕ ਹੈ, ਇਹ ਗੜਵਾ ਦੀ ਉਹ ਵੀ।
हाँ, ये गरबा देंगे।
ਸਿਆਣਾ ਬਜ਼ੁਰਗ ਹੈ ਤੂੰ, ਤੈਨੂੰ ਪਤਾ ਨਹੀਂ ਵੀ ਖੇਤ ਮੈਂ ਪਾਣੀ ਹੈ।
खेत में पानी आई यार, बिल्ला के मुंडे आया इथे खड़ा के भाग गया। उसको मैं आके गोड़ी पे ला दूं। नहीं नहीं, इतना बड़ा गोड़ी पे कैसे घूमूंगा।
ਚੱਲ ਉਸ ਨੂੰ ਵੀ ਆਪਾਂ ਕਲਾਸ ਲਾਵਾਂਗੇ, ਚੱਲ।
रोड पे लगाए नहीं तो फंस जाता जान के।
ਹੈਂ,
रोड पे लगाते तो इतना नहीं फंसता ये। नीचे खेत में गिल्ला उसमें।
ਚੱਲ ਕੱਢਾਂ ਇਹਨੂੰ ਵੀ, ਇਹਨੂੰ ਫਿਰ ਦੇਖਾਂਗੇ। ਹਮੇ ਮਾਲ ਲੱਦੋ, ਬਣ ਕੰਮ ਨਾ ਖੜਾਓ।
ਇਹ ਖੜਿਆ ਬਾਈ ਆਪਣਾ ਪੰਤਾਲੀ ਗਿਆਰਾਂ, ਅੱਠ ਸੌ ਪਚਵੰਜਾ ਆ ਗਿਆ ਬਾਈ, ਲੈ ਕੇ ਬੰਦਾ ਆਪਣਾ। ਤੂੰ ਕੀ ਜਾਣੇ ਜੱਟੀਏ ਨੀ ਜੱਟ ਜਗਾੜੀ ਹੁੰਦੇ ਆ, ਸਾਡੇ ਕਰਮਾਂ 'ਚ ਰੌਲੇ ਕਸੀਆਂ ਵੱਟਾਂ ਟੋਚਨਾ। ਕਰੋ ਕਰੋ ਇਸ ਨੂੰ, ਹਾਂ ਡੂੰਘਾ ਕਰੋ।
डूंगा तो कर दिया है, बैठता नहीं है।
बिठाओ इसको टायर को, नहीं फिर घूम जाएगा। ਟੋਚਨ ਲੈ ਜਾ ਬਾਈ ਪਤੇ ਯਾਰ, ਉਹ ਵੀ ਗੜ ਗਿਆ। ਉਰੇ ਤੇ ਤੋਰੀ ਦੀ ਬਾਈ ਟਰਾਲੀ, ਟਾਇਰ ਜਾਮ ਗਿਆ, ਟਾਇਰ ਨਹੀਂ ਘੁੰਮਿਆ। ਇਹ ਦੇਖੋ, ਦੋ ਟਰੈਕਟਰ ਪਾਏ ਵੇ ਤੇ ਮੂਹਰੇ ਹਾਲੈਂਡ ਦਾ ਫੋਰ ਬਾਈ ਫੋਰ। ਇਹ ਧੀਸਲਦਾ ਗਿਆ ਬਾਈ ਟਾਇਰ। ਹੋਣਾ ਬਾਈ ਪੰਜਾਹ ਕੁਇੰਟਲ ਗੰਨਾ ਟਰਾਲੀ ਮਾ। ਇਹ ਪੱਤੀ ਦਾ ਢੇਰ ਲਾ ਦੇ ਇੱਕ ਟਰਾਲੀ ਨੇ, ਇੱਕ ਗੈਲ ਲੈ ਰਹੀ ਹੈ ਹਲੇ ਮੂਹਰੇ, ਟਾਇਰ ਨਿਕਲਿਆ ਨਹੀਂ ਉਸ ਮਾ ਤੇ ਧੀਸਲਦਾ ਹੀ ਆਇਆ। ਲਓ ਤੇ ਕਿੱਡਾ ਢੇਰ ਲੱਗਿਆ, ਪੱਤੀ ਗੈਲ ਖਿੱਚਦੀ ਆ ਰਹੀ ਹੈ। ਕਰਾਂ ਬਾਈ ਸੈਟਿੰਗ, ਟੋਚਨ ਟੋਚਨ ਪਾਵਾਂ। ਹੋ ਗਈ ਬਈ ਤਿਆਰੀ, ਟਰੈਕਟਰ ਲੱਗ ਗਿਆ, ਲੱਗ ਗਏ ਮਤਲਬ ਦੋ ਹੀ ਪਿੱਛੇ, ਅੱਠ ਸੌ ਬਵੰਜਾ ਲਾ ਦਿਆ ਥੱਲੇ, ਜਦੋਂ ਅੱਠ ਸੌ ਬਵੰਜਾ ਲਾ ਦਿਆ ਉੱਪਰ। ਇਹ ਟੇਢਾ ਤਾਂ ਲਾਇਆ ਵੀ ਟਰਾਲੀ ਟੇਢੀ ਨਾ ਹੋਵੇ ਆਪਣੀ। ਮੂਹਰੇ ਪੈ ਗਏ ਦੋ ਹਾਲੈਂਡ ਟਰੈਕਟਰ, ਇੱਕ ਹੋਰ ਆ ਰਿਹਾ ਅੱਠ ਸੌ ਬਵੰਜਾ, ਉਹਨੂੰ ਜਵਾਬ ਦੇ ਦਿਆ। ਆਪਣਾ ਛੱਤੀ ਤੀਹ, ਛੱਤੀ ਤੀਹ ਮੂਹਰੇ ਆਪਣਾ ਪੈ ਗਿਆ ਇੰਡੋ ਫਾਰਮ। ਪੰਜ ਟਰੈਕਟਰ ਆਪਣੇ ਘਰ ਕੇ ਹੋ ਗਏ ਕੰਪਲੀਟ, ਤਿੰਨ ਬਾਈ ਵਾਲੇ ਆ, ਦੋ ਆਪਣੇ ਵਾਲੇ ਆ। ਕੱਢਾਂ ਬਾਈ ਬਾਬੇ ਦਾ ਨਾਮ ਲੈ ਕੇ। ਉੱਧਰ ਟਰਾਲੀ ਵੀ ਬਾਈ ਦੂਈ ਲੋਡ ਹੋ ਗਈ, ਆਪਾਂ ਨੇ ਦਿਮਾਗ ਲਾ ਲਿਆ, ਡੱਬਾ ਲਿਆਏ, ਇੰਨਾ ਲੇਬਰ ਵਿਹਲੀ ਬੈਠਦੀ ਨਹੀਂ। ਡੱਬਾ ਲੋਡ ਹੋ ਗਿਆ, ਉਹ ਲੋਡ ਹੋ ਗਿਆ। ਇੱਕ ਆਪਣੀ ਬਾਰਾਂ ਛੇ ਵਾਲੀ ਪੀਰ ਬਾਬੇ ਵੇ ਖੜੀ ਹੈ ਲੋਡ। ਅੱਧਾ ਅੱਧਾ ਟਰਾਲੀ ਲੱਦ ਦੇਂਗੇ, ਸਵੇਰੇ ਉਹ ਮਿੱਲ ਨੂੰ ਪਹੁੰਚਾ ਦੇਂਗੇ ਟਰਾਲੀ। ਤੋਰੀ ਦੀ ਬਾਈ ਟਰਾਲੀ, ਬਣਿਆ ਨਹੀਂ ਕੰਮ। ਮਿੱਟੀ ਜਿਹੜੀ ਗੋਰੀ ਵਾਲੀ ਮਿੱਟੀ ਹੈ, ਮਤਲਬ ਇਕੱਠੀ ਹੋ ਗਈ ਗੈਲ, ਉਰੇ ਆਂਟ ਬਣ ਗਈ, ਟਰਾਲੀ ਟੇਢੀ ਵੀ ਕਾਫੀ ਹੋ ਗਈ। ਇਹ ਇੱਧਰਲਾ ਟਾਇਰ ਨੀਵਾਂ ਕਰਕੇ ਕੱਟ ਬਣਾ ਕੇ ਫਿਰ ਉਸਕੇ ਮੂਹਰੇ ਸਫਾਈ ਕਰਕੇ ਫੱਟੇ ਫੁੱਟੇ ਲਾ ਕੇ ਫਿਰ ਖਿੱਚेंगे।
ਮਤਲਬ ਦੇਖੋ, ਉਰੇ ਤੁਰੀ ਦੀ ਟਰਾਲੀ, ਜਿਹੜੀ ਗੋਰੀ ਮਤਲਬ ਮੂਹਰੇ ਰਗੜ ਕੇ ਗਈ ਆ, ਉਸਕੀ ਮਿੱਟੀ ਇਕੱਠੀ ਹੋ ਗਈ ਅੱਗੇ। ਕਾਫੀ ਮਿੱਟੀ ਇਕੱਠੀ ਹੋ ਗਈ, ਨਾਟ ਬਣਾ ਦੀ ਕੁਛ। ਖੇਤ ਗਿੱਲਾ, ਉੱਪਰ ਗੋਰੀ ਵੀ ਗਿੱਲੀ ਹੈ, ਟਰੈਕਟਰ ਜ਼ੋਰ ਵੀ ਪੂਰਾ ਨਹੀਂ ਮਾਰਦੇ। ਇੱਕ ਟਰੈਕਟਰ ਹੋਰ ਮੰਗਾ ਲਿਆ ਬਾਈ ਆਪਾਂ ਨੇ, ਨਾਲੇ ਮੰਗਾਈ ਜੇਸੀਬੀ। ਬੰਦਾ ਆ ਗਿਆ ਆਪਣਾ ਚਾਹ ਹਰ ਪਾਣੀ ਲੈ ਕੇ। ਧੁੰਦ ਬਹੁਤ ਗਿਰ ਗਈ ਇੱਕ ਲਖਤ ਬਾਈ, ਕੱਪੜੇ ਨਿਕਲ ਲਏ, ਠੰਡ ਲੱਗ ਰਹੀ ਹੈ ਬਹੁਤ। ਫੱਟੇ ਲਿਆਏ ਤੇ ਬਾਈ ਘਰਾਂ ਦੇ। ਜੇਸੀਬੀ ਵੀ ਆ ਗਈ, ਨੇੜੇ ਪਹੁੰਚ ਗਈ, ਆਵਾਜ਼ ਆ ਰਹੀ ਹੈ। ਇੱਧਰ ਇਹਦਾ ਹੋ ਗਿਆ ਬਾਈ ਟਾਇਰ ਸਾਫ਼ ਆਪਣਾ ਬਿਲਕੁਲ, ਜੋ ਜੋੜਾ ਦਾ ਐਨ ਸਾਫ਼ ਕਰ ਲਿਆ। ਠੀਕ ਹੈ ਜੀ। ਜੋ ਟਰੈਕਟਰ ਕਰਾ ਹਿਲਾ ਹਿਲਾ ਕੇ ਟੋਆ ਪੱਟਿਆ ਤਾਂ ਆਪਾਂ ਨੇ ਤਲੇ ਗੇਰ ਲਈ, ਮਤਲਬ ਇੱਕ ਗਿੱਠ ਤਲੇ ਗੇਰ ਲਈ ਆਪਾਂ ਨੇ ਹਿਲਾ ਹਿਲਾ ਕੇ ਟਰਾਲੀ, ਪਿੱਛੇ ਟੋਚਨ ਪਾ ਲਈ ਦੀ ਭਾਈ। ਇਹੋ ਜਿਹਾ ਮੀਂਹ ਪਿਆ, ਹਜੇ ਤਾਂ ਉਲਝਿਆ ਪਿਆ ਟਰੈਕਟਰ, ਅੱਠ ਸੌ ਬਵੰਜਾ ਖੜਿਆ ਪਿੱਛੇ। ਇੱਧਰ ਭਾਈ ਗਾਰਾ ਹੀ ਗਾਰਾ ਪਿਆ, ਪਾਣੀ ਪਾਣੀ ਪਿਆ। ਉਰੇ ਵਿਛਾਈ ਹੈ ਪੱਤੀ ਆਪਾਂ ਨੇ, ਪੱਤੀ ਵਿਛਾ ਕੇ ਕੰਮ ਚੱਲਦਾ ਕਰਿਆ। ਟਾਇਰ ਸਾਫ਼ ਕਰ ਰਹੇ ਆ, ਪਾਣੀ ਨਿਕਲ ਰਿਹਾ ਬਾਈ ਟਾਇਰ ਕੇ ਤਲੇ, ਕਿਆ ਕਰੇਗੀ ਟਰਾਲੀ ਹੈ ਟਰੈਕਟਰ ਬਾਈ। ਬਾਈ ਚਾਹਾਂ ਚੂਹਾਂ ਪੀ ਕੇ ਕੱਢਾਂ ਇਹਨੂੰ। ਫੋਨ ਆ ਗਿਆ ਜੇਸੀਬੀ ਵਾਲੇ ਦਾ, ਫੋਨ ਸੁਣਾ ਬਾਈ। ਜੋ ਦੇਖੋ ਬਾਈ ਲੱਛਣ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਬਾਈ ਨੇ ਟਰਾਲੀਆਂ ਆਂਦੀਆਂ ਜਾਂਦੀਆਂ ਸੋਹਣੀ ਲਗਾ। ਦੋ ਮਾਘ ਹੈ, ਪੋਹ ਮਾਘ, ਦੋ ਮਾਘ ਹੈ ਬਾਈ ਅੱਜ। ਠੰਡਾ ਪਾਣੀ। ਪਹਿਲਾਂ ਸਤਾਈ ਤਰੀਕ ਕਾ ਮੀਂਹ ਪਿਆ ਵਾ ਬਾਰ੍ਹਵੇਂ ਮਹੀਨੇ ਦਾ, ਦੁਬਾਰਾ ਫੇਰ ਪਿਆ ਵਾ ਗਿਆਰਾਂ ਤਰੀਕ ਕਾ। ਪਿੱਛੇ ਲੱਗ ਰਹੇ ਆ ਬਾਈ ਸਾਰੇ ਬੰਦੇ ਆਪਣੇ, ਖੋਬਲ ਖੋਬਲ ਕਰ ਰਿਹਾ ਜਤਿੰਦਰ। ਪਹੁੰਚ ਗਈ ਬਾਈ ਜੇਸੀਬੀ, ਲਾਈਟਾਂ ਬਲ ਗਈਆਂ, ਸਵਾ ਛੇ ਹੋ ਗਏ। ਚਾਹ ਪੀ ਲਿਓ ਬਾਈ ਸਾਰੇ, ਆ ਜਾਓ। ਬਾਈ ਨੂੰ ਮੁੰਡੇ ਨੂੰ ਦਿਓ ਵਧਾਈਆਂ ਜੋ ਪੰਪ ਲਿਆ ਬਾਈ ਨਵਾਂ ਪਾਣੀ ਕੱਢਣੇ ਵਾਲਾ। ਢਾਈ ਕਿੱਲੇ ਕਣਕ ਕੇ ਬਚਾ ਲਏ ਇਸਨੇ ਆਪਣੇ, ਬਚ ਗਏ ਬਾਈ। ਬਹੁਤ ਮਿਹਨਤ ਕਰੀ ਬਾਈ ਤਿੰਨ ਮੁੰਡਿਆਂ ਨੇ, ਢਾਈ ਕਿੱਲੇ ਬਚਾ ਲਏ। ਨਹੀਂ ਬਾਈ ਉਹ ਮਰ ਜਾਂਦੇ। ਚੌਥਾ ਬਾਈ ਇੱਧਰ ਵੀ ਤਾਂ, ਸੌਰੀ ਗਲਤੀ ਹੋ ਗਈ।
ਇਹਨੇ ਪੰਜ ਕਿੱਲੇ ਬਚਾਏ।
ਇਹਨੇ ਪੰਜ ਬਚਾਏ, ਧੰਨਵਾਦ ਹੈ ਬਾਈ। ਆਪਣਾ ਹੀ ਬਾਈ ਸਨੌਲੀਆਂ ਪੰਪ ਚੱਲ ਰਿਹਾ, ਰਾਤ ਦਾ ਲਾਇਆ, ਕੱਲ ਢਾਈ ਵਜੇ ਦਾ ਲਾਇਆ ਵਾ, ਦੁਬਾਰਾ ਛੇ ਵਜ ਲਏ ਹੋ ਗਏ। ਮੈਂ ਕਹਾਂ ਤੀਹ ਘੰਟੇ ਦਾ ਗੇੜ ਹੋ ਗਿਆ ਜੀ, ਮਾਰੇ ਗੇੜਾ ਜਾ ਕੇ ਤੁਹਾਨੂੰ ਦਿਖਾਵਾਂਗੇ ਰਾਤ ਨੂੰ ਪੰਪ ਚੱਲਦਾ। ਕਹਿੰਦੇ ਬਾਈ ਉੱਥੇ ਕਣਕ ਮਰ ਜੇਗੀ, ਦੇਖੋ ਕਿ ਆਪਣਾ ਮਰਾ ਬਚਾ। ਬਾਈ ਜੱਦੋ ਜਹਿਦ ਬਹੁਤ ਹੋਲੀ, ਨਿਕਲੀ ਨਹੀਂ ਟਰਾਲੀ ਬਾਈ, ਨਾ ਹੋਲੀ। ਅੱਠ ਵੱਜ ਗਏ ਰਾਤ ਕੇ। ਮਸ਼ੀਨ ਦਾ ਹਾਲ ਦੇਖੋ ਕਿਆ ਹੋ ਰਿਹਾ।
ਜਾਰੀ ਹੈ ਬਾਈ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਬਲੌਗ ਆਪਣਾ ਉਰੇ ਤੱਕ ਹੈ ਬਾਈ। ਕੱਲ ਨੂੰ ਬਾਈ ਵੀਡੀਓ ਜ਼ਰੂਰ ਦੇਖਿਓ ਸਵੇਰੀ ਬਣੇਗਾ ਕਿਆ। ਠੀਕ ਹੈ, ਆਪਾਂ ਸਵੇਰੀ ਜ਼ੋਰ ਮਾਰਾਂਗੇ, ਜੇ ਬਣ ਗਿਆ ਕੰਮ ਠੀਕ ਹੈ, ਨਹੀਂ ਫਿਰ ਆਪਾਂ ਪਲਟੀ ਕਰਾਂਗੇ।